ਅੱਜ ਮਾਰਨਿੰਗ ਕਰੀਬ 9:30 ਵਜੇ ਨਾ ਇਥੋਂ ਕਿਸੇ ਨੇ ਇਨਫੋਰਮ ਕੀਤਾ ਕਿ ਪੂਰੀ ਗੇਟ ਬਟਾਲਾ ਦੇ ਵਿੱਚ ਸਿਟੀ ਦੇ ਵਿੱਚ ਅੰਬੇਦਕਰ ਚੌਂਕ ਦੀ ਕੰਨੀ ਅਸੀਂ ਇਹਨਾਂ ਕਿ ਉੱਥੇ ਵਾਵਾ ਸਾਹਿਬ ਦੀ ਮੂਰਤੀ ਦੇ ਨਾਲ ਲੱਗਦੀ ਹੈ ਕਿਸੇ ਨੇ ਸ਼ਰਾਪਤ ਕੀਤੀ ਅਸੀਂ ਸਾਰੇ ਇੱਥੇ ਮੌਕੇ ਤੇ ਪਹੁੰਚੇ ਆਂ ਤੇ ਇਹ ਵੀ ਗੱਲ ਵੇਖਣ ਚਾਹੀਏ ਕਿ ਕੱਲ ਸ਼ਾਮ ਨੂੰ ਇਥੇ ਇੰਪਰੂਵਮੈਂਟ ਫੰਡ ਦੇ ਚੇਅਰਮੈਨ ਵੀ ਆਏ ਸਨ ਤੇ ਉਹ ਕਿਉਂਕਿ ਇਹਦੇ ਚੌਂਕ ਦੀ ਸ਼ਾਇਦ ਕੁਝ ਰੈਨੋਵੇਸ਼ਨ ਕਰਨੀ ਸੀ ਉਦੋਂ-ਉਦੋਂ ਦੀਆਂ ਜਿਹੜੀਆਂ ਫੋਟੋਆਂ ਵੇਖੀਆਂ ਉਹਦੇ ਵਿੱਚ ਵੀ ਜਿੰਨੀ ਕੁ ਹੁਣ ਜਿਹੜੀ ਬਾਬਾ ਸਾਹਿਬ ਦੀ ਉਂਗਲ ਤੇ ਜਿਹੜੀ ਡੈਮੇਜ ਹੋਈ ਹੈ ਉਹ ਉਸ ਵੇਲੇ ਵੀ ਮੌਜੂਦ ਸੀ ਤੇ ਅਸੀਂ ਇਹਨਾਂ ਸੀਸੀਟੀਵੀ ਦੇ ਫੁਟੇਜ ਵੀ ਖੰਗਾਲ ਲਿਆ ਤੇ ਇਹ ਵੀ ਪਤਾ ਕਰ ਰਹੇ ਹਾਂ ਕਿ ਆਈਦਰ ਇਹ ਕੋਈ ਨੈਚੁਰਲ ਐਕਟ ਹੈ ਜਾਂ ਕੁਝ ਕਿਸੇ ਨੇ ਕੁਝ ਕੀਤਾ ਉਹ ਅਸੀਂ ਕੇਸ ਰਜਿਸਟਰਡ ਕਰਕੇ ਤੇ ਕਾਰਵਾਈ ਸ਼ੁਰੂ ਕਰ ਦਿੱਤੀ ਸੀ ਸੀਸੀਟੀਵੀ ਕੈਮਰੇ ਦੇਖ ਰਹੇ ਆ ਅੱਗੇ ਪਿੱਛੇ ਸਾਰੇ ਦੇ ਕਿਉਂਕਿ ਇੱਕ ਗੱਲ ਤੇ ਹੋ ਗਈ ਕੱਲ ਕਲੀਅਰ ਕਿ ਕੱਲ ਸ਼ਾਮ ਤੱਕ ਵੀ ਜਿਹੜੀ ਹੈਗੀ ਸੀ ਉਸ ਤੋਂ ਪਹਿਲੇ ਵੀ ਹੈਗੀ ਸੀ ਕਿਸੇ ਨੇ ਅਬਜ਼ਰਵ ਨਹੀਂ ਕੀਤਾ ਅੱਜ ਇੱਥੇ ਕਿਸੇ ਨੇ ਅਬਜ਼ਰਵ ਕਰਕੇ ਤੇ ਉੱਥੇ ਕੰਟਰੋਲ ਰੂਮ ਵੀ ਦੱਸਿਆ ਤੇ ਇੱਥੇ ਜਦੋਂ ਸੀਟੀਐਸਐਚ ਨੂੰ ਦੱਸਿਆ ਤਾਂ ਫਿਰ ਮੈਂ ਇਹ ਮੌਕੇ ਤੇ ਆ ਕੇ ਤੇ ਸੀਸੀਟੀਵੀ ਦੀ ਅਸੀਂ ਪਰਤਾਲ ਕਰ ਰਹੇ ਆ ਪਿੱਛੋਂ ਤੋਂ ਦੇਖ ਰਹੇ ਆ ਕਿ ਸ਼ਾਇਦ ਕੁਝ ਨਬੇ ਹਾਂਜੀ ਨਹੀਂ ਉਹ ਅਸੀਂ ਜਿਹੜੀ ਪਿੱਛੇ ਵਾਲੀ ਹੈਗੀ ਹੈ ਨਾ ਕਿਉਂਕਿ ਹਾਲੇ ਦੁਆਲੇ ਸਾਰੀ ਉਥੋਂ ਜਿਹੜੀਆਂ ਨਾ ਕਿਸੇ ਨੇ ਉਂਗਲ ਨਹੀਂ ਕਿਸੇ ਨੇ ਅਬਜ਼ਰਵ ਕੀਤੀ ਤੇ ਉਹ ਵੀ ਨਹੀਂ ਕਿਸੇ ਨੇ ਅਬਜ਼ਰਵ ਕੀਤੀ ਉਹ ਅਸੀਂ ਇਹ ਵੇਖਦੇ ਹਾਂ ਕਿ ਕਿਤੇ ਕਰਕੇ ਗਈ ਕਿਉਂਕਿ ਹਾਲੇ ਦੁਆਲੇ ਕੋਈ ਇਟਾਂ ਪਈਆਂ ਨਹੀਂ ਹੋਈਆਂ ਤੇ ਹਾਂਜੀ ਜਾਂਚ ਦਾ ਵਿਸ਼ਾ ਤੇ ਅਸੀਂ ਦੇਖ ਲੈਂਦੇ ਹਾਂ ਕਿ ਇਹ ਨੈਚੁਰਲ ਹੋਇਆ ਹੈ ਜਾਂ ਕਿਸ ਤਰ੍ਹਾਂ ਇਹਦੇ ਕੁਝ ਐਕਟ ਹੋਇਆ हां ओ सीसीटीवी ਤੋਂ ਪਤਾ ਲੱਗ ਜਾਏਗਾ ਵੈਸੇ ਅਸੀਂ ਕੇਸ ਰਜਿਸਟਰਡ ਕਰ ਦਿੱਤਾ ਜੀ ਇੱਥੇ ਰਕੇਸ਼ ਮੱਤੀ ਜੀ ਜਿਹੜੇ ਐਮਸੀ ਨੇ ਇਥੋਂ ਦੇ ਵਾਲਮੀਕ ਸਮਾਜ ਨਾਲ ਸੰਬੰਧਤ ਤੇ ਉਹਨਾਂ ਦੇ ਬਿਆਨات ਅਸੀਂ ਕੇਸ ਰਜਿਸਟਰਡ ਕਰਕੇ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਚੰਗਾ ਲਏ ਤਾਂ ਕਿ ਸਹੀ ਪਤਾ ਲੱਗ ਸਕੇ ਅਸੀਂ ਪਿੱਛੇ ਚੱਲਾਂਗੇ ਕਿ ਅਜਿਹਦਰ ਵਾਕਈ ਕਿਸੇ ਨੇ ਕੋਈ ਸ਼ਰਟ ਕੀਤੀ ਹੈ ਕਿ ਜਾਂ ਇਹ ਕੋਈ ਨੈਚੁਰਲ ਐਕਟ ਨਾਲ ਹੋਇਆ ਹੈ ਇਹ ਕੋਈ ਵਿਸ਼ ਭੱਟੀ ਆ ਕੀ ਕਰਨਾ ਹੈ ਇਹ ਇਹ ਰਾਤੀ ਜਿਹੜਾ ਵਾ ਘਟਨਾ ਆਈ ਆ ਵੀ ਬਾਬਾ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਕੋਈ ਖੰਡਿਤ ਕਰਕੇ ਗਿਆ ਵਾ ਕੋਈ ਸ਼ਰਾਤੀ ਤੱਤ ਇਹ ਸਾਨੂੰ ਸਵੇਰੇ ਪਤਾ ਲੱਗਾ ਵਾ ਰਾਤੀ ਸਾਨੂੰ ਪਤਾ ਨਹੀਂ ਸੀ ਹੈਗਾ ਤੇ ਕੋਈ ਸਵੇਰੇ ਜਿਹੜਾ ਵਾ ਰਾਜੂ ਨੂੰ ਇਹਨੂੰ ਪਤਾ ਲੱਗਾ ਵਾ ਇਹਨਾਂ ਨੇ ਕੋਈ ਸਾਥੀ ਜਿਹੜੇ ਆ ਸਾਰਿਆਂ ਨੂੰ ਦੱਸਿਆ ਕੀ ਹੋਇਆ ਦਾ ਪੁੱਤ ਇਹ ਕੋਈ ਇੱਟ ਦੇ ਨਾਲ ਕਿਸੇ ਨੇ ਜੜੀ ਹੈ ਨਾ ਉਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਪਿੱਛੋਂ ਵੀ ਅੱਗੋਂ ਵੀ ਜਿਹੜਾ ਵਾ ਬਹੁਤ ਬੁਰਾ ਖੰਡਿਤ ਕੀਤਾ ਹੋ ਕੋਈ ਸੀਸੀਟੀਵੀ ਵੀਡੀਓ ਲੱਭੀ ਤਾਂ ਕਿਛੁ ਸੇ ਪੁਲਸ ਆ ਗਈ ਹੈ ਪੁਲਸ ਆਪਣੀ ਸਾਰੀ ਚੈਕਿੰਗ ਕਰਦੀ ਪਈ ਆ ਉਹ ਵਿਖਣਗੇ ਆਪਣੇ ਕੈਮਰੇ ਕੂਮਰੇ ਲੱਗੇ ਆ ਚੌਂਗਲੇ ਵਿੱਚ ਕੀ ਲੱਗਦਾ ਕਿੰਨੇ ਕੁ ਵੇਲੇ ਇਕੱਠੇ ਇਹ ਹਲੇ ਕੈਮਰੇ ਤੋਂ ਹੀ ਪਤਾ ਲੱਗੇਗਾ ਸੀਸੀਟੀਵੀ ਕੈਮਰੇ ਦੇ ਵਿੱਚੋਂ ਪਤਾ ਲੱਗੇਗਾ ਇਹ ਰਾਹ ਜਾਂਦੇ ਆ ਹਰ ਕਿਸੇ ਨੂੰ ਪਤਾ ਲੱਗਦਾ ਪਿਆ ਵਾ ਜਦੋਂ ਤੁਸੀਂ ਆਏ ਹੁੰਦਾ ਸਾਨੂੰ ਪਤਾ ਲੱਗਦਾ ਇੱਕ ਕੱਲ ਘਟਨਾਈ ਇੱਕ ਅੱਜ ਹੋਈ ਹੈ ਕਿ ਇਹ ਦੇਖੋ ਜੀ ਇਹ ਸਰਕਾਰ ਨੇ ਜੋ ਬੀਜਿਆ ਵਣਾ ਇਹ ਆਣ ਕੇ ਖਾਲਿਸਤਾਨਾ ਦੇ ਘਰਾਂ 'ਚ ਰਹੇ ਆ ਉਹ ਹੀ ਹੁਣ ਪਨਪ ਦੇ ਪਏ ਆ ਇਹ ਸਰਕਾਰ ਦੇ ਕਿਤੇ ਜਿਹੜਾ ਬੀ ਜਿਹੜਾ ਬੋਇਆ ਸੀ ਉਹ ਗਾਂ ਅੱਗੇ ਆਉਂਦਾ ਪਿਆ ਹੈ। ਪਤਾ ਨਹੀਂ ਭਾਈਚਾਰੇ ਨੂੰ ਨੁਕਸਾਨ ਹਾਂ ਭਾਈਚਾਰੇ ਨੂੰ ਖਰਾਬ ਕਰਦਾ ਵਾ ਪਹਿਲਾਂ ਤੇ ਆਪੱਚ ਲੱਗੇ ਰਿਆ ਹੁੰਦ ਲਈ ਸਮਾਜ ਨੂੰ ਇਹ ਤੰਕਰ ਲਾ ਪਿਆ। ਜਿਹੜੀ ਘਟਨਾ ਜਿਹੜੀ ਮੇਦਗੱ ਸਾਹਿਬ ਤੇ ਜਿਹੜੀ ਪੰਨੂ ਨੇ ਕੀਤੀ ਹੈ ਪੂਰੇ ਪੰਜਾਬ ਦੇ ਵਿੱਚ ਜਿਹੜਾ ਵਾ ਦਲੀ ਸਮਾਜ ਬਹੁਤ ਜ਼ਿਆਦਾ ਗੁੱਸੇ ਦੇ ਵਿੱਚ ਵੀ ਹੈ। ਸਾਡੇ ਬਟਾਲੇ ਵੀ ਇਹ ਕਾਂਡ ਹੋ ਗਿਆ ਵਾ। ਬਟਾਲੇ ਦੇ ਵਿੱਚ ਵੀ ਜਿਹੜਾ ਦਲੀ ਭਾਈਚਾਰਾ ਵਾ ਉਹ ਪੂਰਾ ਯੋਰ ਦੇ ਨਾਲ ਉਸ ਪੰਨੂ ਦੇ ਖਿਲਾਫ ਜਿਹੜਾ ਵਾ ਰੋਸ ਪ੍ਰਦਰਸ਼ਨ ਕਰੇਗਾ। ਅੱਜ ਕੀ ਨਾਮ ਦਾ ਮੈਂ ਵਿਕੀ ਕਲਿਆਣ ਜੀ ਦੇਖੋ ਜੀ ਹੁਣੇ ਥੋੜੀ ਜਿਹੀ ਚਲੇ ਤੁਹਾਨੂੰ ਸਾਡੇ ਸਾਧੀਆਂ ਦਾ ਫੋਨ ਆਇਆ ਵਾ ਬਾਬਾ ਸਾਹਿਬ ਦੀ ਜਿਹੜੀ ਪ੍ਰਤਿਮਾ ਇੱਥੇ ਲੱਗੀ ਗਈ ਆ ਉਹਦੇ ਨਾਲ ਕੋਈ ਸ਼ਰਾਤੀ ਅੰਸਰਾਂ ਨੇ ਉਹਨੂੰ ਮੂਰਤੀ ਨੂੰ ਤੋੜ-ਪੋੜ ਕੀਤੀ ਗਈ ਆ ਔਰ ਕੋਈ ਜਿੱਦਾਂ ਖਾਲਿਸਤਾਨੀ ਹੈ ਜਿਹੜਾ ਪੰਨੂ ਆ ਇਹਨੇ ਵੀ ਇੱਕ ਦਿੱਤਾ ਸੀ ਇੱਕ ਕਹਾ ਗਿਆ ਹੀ ਕਿ ਵੀਡੀਓ ਦੇ ਵਿੱਚ ਕਿ ਅਸੀਂ ਬਾਬਾ ਸਾਹਿਬ ਦੀਆਂ ਬੇਦਕਾਰ ਦੇ ਬੁੱਤ ਛੇੜ-ਜਾੜ ਕਰਾਂਗੇ ਜਾਂ ਤੋੜ ਦਾਂਗੇ ਪੋਸੇ ਹੀ ਤੈਅਤਾ ਅੱਜ ਪਟਾਲੇ ਦੇ ਵਿੱਚ ਸਾਡੇ ਜਿਹੜਾ ਅੰਬੇਦਕਰ ਟਾਉਂਗ ਦੇ ਵਿੱਚ ਲੱਗੀ ਆ ਤੇ ਉਸ ਮੂਰਤੀ ਦੇ ਨਾਲ ਬੜੀ ਬੇਅਦਬੀ ਕੀਤੀ ਗਈ ਆ ਔਰ ਕਿਸੇ ਸ਼ਰਾਰਤੀ ਅਨਸਰ ਨੇ ਉਹਨੂੰ ਤੋੜ-ਫੋੜਨ ਦੀ ਕੋਸ਼ਿਸ਼ ਕੀਤੀ ਗਈ ਆ ਅਸੀਂ ਸਾਰਾ ਸਮਾਜ ਹੋਣ ਇੱਥੇ ਇਕੱਠਾ ਆਇਆ ਵਾ ਤੇ ਜਿਹੜਾ ਬਾਬਾ ਸਾਹਿਬ ਜੀ ਅੰਬੇਦਕਰ ਦੀ ਮੂਰਤੀ ਦੀ ਬੇਅਦਬੀ ਕੀਤੀ ਗਈ ਆ ਤੇ ਇਹਦੇ ਤੇ ਜਿਹੜੇ ਭਾਂਦੇ ਆ ਉਹ ਦੋਸ਼ੀਆਂ ਤੇ ਕਾਰਵਾਈ ਕਰਾਂਗੇ ਔਰ ਆਪਣੇ ਸਮਾਜ ਨੂੰ ਇਕੱਠਾ ਕਰਕੇ ਅਗਲੀ ਜਿਹੜੀ ਪਲਾਨਿੰਗ ਆ ਸੋ ਸਾਡਾ ਸਮਾਜ ਇੱਥੇ ਇਕੱਠਾ ਹੋ ਰਿਹਾ ਦੇਖਦੇ ਅਗਲੀ ਸਾਡੀ ਪਲਾਨਿੰਗ ਕੀ ਹੁੰਦੀ ਹੈ ਭਾਜੀ ਕੀ ਨਾਮ ਤੁਹਾਡਾ ਹੈ? ਮੈਂ ਡਾਕਟਰ ਸ਼ੋਕਮਾਨ ਬਹੁਜਨ ਸਮਾਜ ਪਾਰਟੀ ਸਰ ਕੀ ਘਟਨਾ ਹੋਈ ਹੈ ਇੱਥੇ? ਇਹ ਘਟਨਾ ਕੱਲ ਜੋ ਫਲੋਰ ਦੇ ਵਿੱਚ ਵਾਪਰਿਆ ਉਹਦਾ ਹੀ ਸਿੱਟਾ ਇਹ ਇਹ ਹੈ ਕਿ ਉਹਨਾਂ ਨੇ ਕਿਹਾ ਹੈ ਕਿ ਆਪਾਂ ਇਹ ਕੰਮ ਕਰਨੇ ਨੇ ਔਰ ਕਰ ਰਹੇ ਨੇ। ਔਰ ਇਹ ਬਹੁਤ ਮਾਰੀ ਗੱਲ ਹੈ ਸਾਡੇ ਇੰਦਰਾ ਦਾ ਬਾਦਸ਼ਾ ਸਾਡੇ ਦਿਲਾਂ ਦੀ ਧੜਕਣ ਬਾਬਾ ਸਾਹਿਬ ਡਾਕਟਰ ਮੇਰਕਰ ਜਿਹਨੂੰ ਸਾਰੀ ਦੁਨੀਆ ਪੁੱਛਦੀ ਹੈ ਉਹ ਸਾਡਾ ਦੇਸ਼ ਦੇ ਵਿੱਚ ਆ ਕੁਝ ਵਾਪਰਦੇ ਆਵੇ ਉਸ ਦੇਸ਼ ਦੇ ਵਿੱਚ ਜਿਸ ਦੇਸ਼ ਦੇ ਵਿੱਚ ਇਹ ਪੈਦਾ ਹੋਏ ਨੇ ਉਸ ਦੇਸ਼ ਦੇ ਲੋਕ ਉਹਨੂੰ ਵੇਖ ਨਹੀਂ ਸਕਦੇ ਬਾਹਰ ਦੇ ਦੇਸ਼ ਦੇ ਲੋਕ ਇਹਨਾਂ ਨੂੰ ਪੁੱਜਿੰਦੇ ਨੇ ਚੌਂਕ ਬਣਾਉਂਦੇ ਨੇ ਇਹਦੇ ਨਾਂ ਤੇ ਯੂਨੀਵਰਸਿਟੀਆਂ ਖੁੱਲ੍ਹਣਦੇ ਨੇ ਤੇ ਸਾਡੇ ਦੇਸ਼ ਵਿੱਚ ਕੀ ਵਾਪਰਦਾ ਪਿਆ ਇਹ ਬਹੁਤ ਮਾੜੀ ਗੱਲ ਹੈ ਕਿ ਇੱਕ ਦਲਤ ਸਮਾਜ ਦੇ ਰਹਿਬਰ ਦੇ ਨਾਲ ਇਦਾਂ ਕੀਤਾ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਕੀ ਅਗਲਾ ਸਟੈਪ ਹੈ ਅਗਲਾ ਸਟੈਪ ਅਸੀਂ ਆਪਣੇ ਸਮਾਜ ਦਾ ਇਕੱਠਾ ਕਰਾਂਗੇ ਮੀਟਿੰਗ ਕਰਨੇ ਆ ਤੇ ਉਹਦੇ ਵਿੱਚ ਪਾਸ ਕਰਾਂਗੇ ਕਿ ਜੋ ਕੈਮਰੇ ਵੇਖਣਾ ਹੈ ਚੈੱਕ ਕਰਨੇ ਆ ਉਸ ਤੋਂ ਬਾਅਦ ਕਰਨਾ ਦੱਸਾਂਗੇ ਇਹ ਕਿੰਨੇ ਵਜੇ ਇਕੱਠਾ ਹੋਣਾ ਹੈ ਇਹ ਰਾਤ ਮੇਰੇ ਹਿਸਾਬ ਨਾਲ ਚੌਂਕਾ ਰਾਤ ਸਾਰੀ ਰਾਤ ਸਾਰੀ ਇਕੱਠਾ ਕਰਨ ਵਾਲੀ ਵਾਸਤੇ ਹੀ ਕਿੰਨੇ ਵਜੇ ਵਾਪਰੀਏ 10 ਵਜੇ ਵਜਪੀਏ 11 ਵਜੇ ਵਾਪਰੀਏ 12 ਵਜੇ ਰੁਕਨੀਏ ਕੈਮਰੇ ਚੈੱਕ ਕਰਨੇ ਆ ਕੋਈ ਕਤਿਆ ਕੈਮਰੇ ਚ ਚ ਕਰਾਂਗੇ ਪਤਾ ਲੱਗੇਗਾ ਬਾਕੀ ਅਕ ਬਰਦਾਸ਼ਤ ਨਹੀਂ ਕਰਾਂਗੇ ਇਸ ਚੀਜ਼ ਨੂੰ ਜੈਪੀ ਜੈਪਾਰਤ